ਫਗਵਾੜੇ ਦੇ ਕੋਲ ਪਿੰਡ ਭਾਨੋਕੀ ਦਾ ਰਹਿਣ ਵਾਲਾ ਮੋਨੂ ਆਪਣੀ ਪਤਨੀ ਤੇ ਆਪਣੇ ਬੱਚਿਆਂ ਦੇ ਨਾਲ ਹੁਸ਼ਿਆਰਪੁਰ ਦੇ ਨਿਊ ਦੀਪਨਗਰ ਦੇ ਵਿੱਚ ਰਹਿੰਦਾ ਹੁੰਦਾ। ਪਰਿਵਾਰ ਦੇ ਵਿੱਚ ਮੋਨੂ, ਉਹਦੀ ਪਤਨੀ, ਇੱਕ ਬੇਟੀ ਤੇ ਇੱਕ 5 ਸਾਲ ਦਾ ਬੇਟਾ ਹਰਵੀਰ। ਮੋਨੂ ਦਾ ਪੇਂਟ ਦਾ ਕੰਮ ਹੁੰਦਾ, ਸਵੇਰੇ ਜਾਣਾ, ਸ਼ਾਮ ਨੂੰ ਆਉਣਾ ਤੇ ਪਤਨੀ ਵੀ ਪ੍ਰਾਈਵੇਟ ਜੌਬ ਕਰਦੀ ਹੁੰਦੀ ਹੈ। ਦੋਨੋਂ ਮੀਆਂ ਬੀਵੀ ਮਿਹਨਤ ਕਰਦੇ ਹੁੰਦੇ ਨੇ ਆਪਣੇ ਬੱਚਿਆਂ ਨੂੰ ਬਿਹਤਰ ਜ਼ਿੰਦਗੀ ਦੇਣ ਵਾਸਤੇ, ਬਿਹਤਰ ਪੜ੍ਹਾਈ ਹੋਵੇ ਉਹਨਾਂ ਦੀ ਤੇ ਉਹ ਪੜ੍ਹ ਲਿਖ ਕੇ ਵੱਡੇ ਹੋ ਕੇ ਕੋਈ ਵਧੀਆ ਇਨਸਾਨ ਬਣਨ ਤੇ ਕਿਸੇ ਵਧੀਆ ਪੋਸਟਾਂ ਤੇ ਪਹੁੰਚਣ। ਇਸ ਕਰਕੇ ਉਹ ਜੀ ਤੋੜ ਮਿਹਨਤ ਕਰਦੇ ਹੁੰਦੇ ਨੇ। ਹੁਣ ਉਹਨਾਂ ਨੂੰ ਨਹੀਂ ਸੀ ਪਤਾ ਵੀ ਉਹਨਾਂ ਦੇ ਨਾਲ ਅੱਗੇ ਐਸਾ ਭਾਣਾ ਵਾਪਰਨਾ। ਬੀਤੇ ਮੰਗਲਵਾਰ ਜਿਹੜਾ ਮੋਨੂ ਸੀ ਆਪਣੇ ਕੰਮ ਤੇ ਸੀ, ਉਹਨੇ ਸ਼ਾਮ ਨੂੰ ਆਉਣਾ ਸੀ। ਜਿਹੜੀ ਉਹਨਾਂ ਦੀ ਪਤਨੀ ਉਹ ਕੰਮ ਤੋਂ ਆਉਂਦੀ ਹੈ, ਘਰ ਦੇ ਵਿੱਚ ਆਰਾਮ ਕਰਨ ਲੱਗ ਜਾਂਦੀ ਹੈ ਤੇ ਇਹਨਾਂ ਦੇ ਨੇੜੇ ਹੀ ਉੱਥੇ ਨਿਊ ਦੀਪਨਗਰ ਦੇ ਵਿੱਚ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸੀ, ਜਿੱਥੇ ਪਾਠ ਚੱਲਦੇ ਸੀ। ਹੁਣ ਰੋਜ਼ ਦੀ ਰੁਟੀਨ ਸੀ, ਦੋਨੋਂ ਭੈਣ ਭਰਾ ਗੁਰਦੁਆਰੇ ਜਾਂਦੇ ਸੀ, ਉੱਥੇ ਪਾਠ ਸੁਣਦੇ ਸੀ। ਦੋਨੋਂ ਛੋਟੇ-ਛੋਟੇ ਬੱਚੇ ਜਿਵੇਂ ਹੁਣ ਆਮ ਗਲੀ ਮੁਹੱਲਿਆਂ ਦੇ ਵਿੱਚ ਹੁੰਦੇ ਨੇ ਤੇ ਸਿੱਧੇ ਪਾਸੇ ਲੱਗੇ ਹੋਏ ਸੀ ਗੁਰੂ ਦੇ ਲੜ, ਗੁਰਦੁਆਰਾ ਸਾਹਿਬ ਜਾਣਾ, ਰੋਜ਼ ਪਾਠ ਸੁਣਨਾ, ਉੱਥੋਂ ਫਿਰ ਆਪਣੇ ਘਰ ਆ ਜਾਣਾ। ਇਹ ਦੋਨੋਂ ਭੈਣ ਭਰਾ ਉੱਥੇ ਜਾਂਦੇ ਨੇ, ਭੈਣ ਵੀ ਛੋਟੀ ਜੀ ਹੁੰਦੀ ਹੈ ਤੇ 5 ਸਾਲ ਦਾ ਨਾਲ ਹਰਵੀਰ। ਉੱਥੇ ਜਾ ਕੇ ਜਿਹੜਾ ਹਰਵੀਰ ਹੁੰਦਾ ਗੁਰਦੁਆਰਾ ਸਾਹਿਬ ਦੇ ਬਾਹਰ ਖੇਡਣ ਲੱਗ ਜਾਂਦਾ। ਜਿਹੜੀ ਭੈਣ ਹੁੰਦੀ ਹੈ ਅੰਦਰ ਚਲੀ ਜਾਂਦੀ ਹੈ, ਮੱਥਾ ਟੇਕਦੀ ਹੈ, ਉੱਥੇ ਪਾਠ ਸੁਣਦੀ ਹੈ। ਥੋੜੀ ਦੇਰ ਬਾਅਦ ਉਹ ਜਦੋਂ ਬਾਹਰ ਆਉਂਦੀ ਹੈ ਤਾਂ ਦੇਖਦੀ ਹੈ ਵੀ ਕਿਤੇ ਵੀ ਉਹਨੂੰ ਉਹਦਾ ਭਰਾ ਨਹੀਂ ਦਿਖਦਾ। ਅੱਗੇ ਵੀ ਕਈ ਵਾਰ ਐਵੇਂ ਹੁੰਦਾ ਵੀ ਜਿਹੜਾ ਬੱਚਾ ਹੁੰਦਾ ਹਰਵੀਰ, ਉਹ ਬਾਹਰ ਖੇਡਣ ਲੱਗ ਜਾਂਦਾ, ਫਿਰ ਉਹ ਜਦੋਂ ਭੈਣ ਆਉਂਦੀ ਹੈ ਉਹਨੂੰ ਆਪਣੇ ਨਾਲ ਘਰ ਲੈ ਆਉਂਦੀ ਹੈ। ਇਸ ਦਿਨ ਜਦੋਂ ਹੁਣ ਵਾਪਸ ਆਉਂਦੀ ਹੈ ਤਾਂ ਜਦੋਂ ਦੇਖਦੀ ਹੈ ਉਹਨੂੰ ਉਹਦਾ ਭਰਾ ਉੱਥੇ ਨਹੀਂ ਮਿਲਦਾ। ਉਹ ਆਲੇ ਦੁਆਲੇ ਲੱਭਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਨੂੰ ਜਦੋਂ ਨਹੀਂ ਮਿਲਦਾ ਤਾਂ ਆਪਣੇ ਘਰ ਆਉਂਦੀ ਹੈ, ਆਪਣੀ ਮੰਮੀ ਤੋਂ ਪੁੱਛਦੀ ਹੈ ਵੀ ਹਰਵੀਰ ਘਰ ਆਇਆ? ਉਹਦਾ ਕਹਿਣਾ ਹੁੰਦਾ ਵੀ ਉਹ ਤਾਂ ਤੇਰੇ ਨਾਲ ਗਿਆ ਸੀ, ਉਹ ਘਰ ਨਹੀਂ ਆਇਆ। ਫਿਰ ਦੋਨੋਂ ਮਾਵਾਂ ਧੀਆਂ ਲੱਭਦੀਆਂ ਨੇ, ਆਲੇ ਦੁਆਲੇ ਪੁੱਛਿਆ ਜਾਂਦਾ, ਜਦੋਂ ਕਿਤੇ ਵੀ ਪਤਾ ਨਹੀਂ ਲੱਗਦਾ ਫਿਰ ਹਰਵੀਰ ਦੀ ਮਾਂ ਵੱਲੋਂ ਆਪਣੇ ਪਤੀ ਨੂੰ ਫੋਨ ਕੀਤਾ ਜਾਂਦਾ। ਮੋਨੂ ਕਿਸੇ ਦੀ ਮੋਟਰਸਾਈਕਲ ਲੈ ਕੇ ਘਰ ਪਹੁੰਚਦਾ, ਉਹ ਵੀ ਲੱਭਣਾ ਸਟਾਰਟ ਕਰਦਾ, ਉੱਥੇ ਆਲੇ ਦੁਆਲੇ ਪੁੱਛਿਆ ਜਾਂਦਾ। ਬੜਾ ਲੱਭਣ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਵੀ ਇੱਕ ਐਕਟਿਵਾ ਦੇ ਉੱਤੇ ਇੱਕ ਬੰਦਾ ਪਹਿਲਾਂ ਉਹਨੂੰ ਧੱਕਾ ਲਵਾਉਂਦਾ ਹੁੰਦਾ, ਰੇੜ ਕੇ ਲਈ ਜਾਂਦਾ ਹੁੰਦਾ, ਪਿੱਛੋਂ ਜਿਹੜਾ 5 ਸਾਲ ਦਾ ਹਰਵੀਰ ਹੁੰਦਾ ਉਹ ਧੱਕਾ ਲਾਉਣ ਦੀ ਕੋਸ਼ਿਸ਼ ਕਰਦਾ ਹੁੰਦਾ, ਉਸ ਤੋਂ ਬਾਅਦ ਉਹਨੂੰ ਬਿਠਾ ਕੇ ਇੱਥੋਂ ਚਲਾ ਜਾਂਦਾ। ਹੁਣ ਇਹ ਗੱਲ ਦਾ ਪਤਾ ਲੱਗਦਾ ਤਾਂ ਫਿਰ ਮੋਨੂ ਨਾਲ ਦੀ ਨਾਲ ਪੁਲਿਸ ਨੂੰ ਫੋਨ ਕਰਦਾ, 100 ਨੰਬਰ ਤੇ ਕਾਲ ਕੀਤੀ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਨਾਲ ਦੀ ਨਾਲ ਹਰਕਤ ਦੇ ਵਿੱਚ ਆਉਂਦਾ। 5 ਸਾਲ ਦਾ ਇੱਕ ਬੱਚਾ ਗਾਇਬ ਹੋਇਆ ਸੀ। ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਵੱਲੋਂ ਵੀ ਉੱਥੇ ਪਤਾ ਕੀਤਾ ਜਾਂਦਾ। ਫਿਰ ਗਲੀ ਦੇ ਵਿੱਚ ਲੱਗਿਆ ਇੱਕ CCTV camera ਸੀ ਜਿਹੜਾ, ਉਹ ਚੈੱਕ ਕੀਤਾ ਜਾਂਦਾ। ਫਿਰ ਉਹਨਾਂ ਨੂੰ ਹੈਰਾਨੀਜਨਕ ਉੱਥੋਂ ਫੁਟੇਜ ਮਿਲਦੇ ਨੇ। ਇੱਕ ਬੰਦਾ ਜਿਹੜਾ ਪਹਿਲਾਂ ਸਕੂਟੀ ਰੇੜ ਕੇ ਲਈ ਆਉਂਦਾ ਹੁੰਦਾ, ਫਿਰ ਹੌਲੀ-ਹੌਲੀ ਉਹ ਧੱਕਾ ਲਵਾਉਂਦਾ ਉੱਥੋਂ, ਫਿਰ ਉਹਨੂੰ ਆਪਣੀ ਸਕੂਟੀ ਤੇ ਬਿਠਾ ਕੇ ਉੱਥੋਂ ਨਿਕਲ ਜਾਂਦਾ। ਹੁਣ ਜਦੋਂ ਅੱਗੇ ਉਹਦੀ ਤਹਿਕੀਕਾਤ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਉਹ ਮੰਡੀ ਵੱਲ ਗਿਆ। ਫਿਰ ਜਦੋਂ ਕੈਮਰਿਆਂ ਦੇ ਵਿੱਚ ਦੇਖਿਆ ਜਾਂਦਾ ਤਾਂ ਜਿਹੜੀ ਐਕਟਿਵਾ ਹੁੰਦੀ ਹੈ ਉਹਦਾ ਨੰਬਰ ਟਰੇਸ ਹੁੰਦਾ। ਹੁਣ ਉਹਦਾ ਨੰਬਰ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਫਿਰ ਉਹਦੇ ਮਾਲਕ ਕੋਲ ਪਹੁੰਚਿਆ ਜਾਂਦਾ। ਉਹ ਇੱਕ ਕੇਲਿਆਂ ਵਾਲਾ ਸੀ ਹੁਸ਼ਿਆਰਪੁਰ ਦੇ ਵਿੱਚ ਹੀ। ਜਦੋਂ ਉਹਦੇ ਕੋਲ ਪਹੁੰਚਿਆ ਜਾਂਦਾ ਤਾਂ ਨੰਬਰ ਥੋੜਾ ਜਿਹਾ ਕਲੀਅਰ ਨਹੀਂ ਸੀ, ਇੱਥੇ ਉਹ ਮੁੱਕਰ ਵੀ ਜਾਂਦਾ। ਉਹਦਾ ਕਹਿਣਾ ਵੀ ਮੇਰੀ ਸਕੂਟੀ ਨਹੀਂ, ਮੈਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ। ਫਿਰ ਉਹਦੇ ਕੈਮਰੇ ਚੈੱਕ ਕੀਤੇ ਜਾਂਦੇ। ਜਦੋਂ ਉਹਦੇ ਕੈਮਰੇ ਚੈੱਕ ਕੀਤੇ ਜਾਂਦੇ ਨੇ ਇੱਕ ਸ਼ਖਸ ਉਹ ਸਕੂਟੀ ਦੇ ਉੱਪਰ ਇੱਕ 5 ਸਾਲ ਦੇ ਬੱਚੇ ਨੂੰ ਲੈ ਕੇ ਆਉਂਦਾ ਦਿਖਦਾ, ਸਕੂਟੀ ਨੂੰ ਖੜਾਉਂਦਾ, ਉਸ ਤੋਂ ਬਾਅਦ ਉਹਨੂੰ ਲੈ ਕੇ ਮੰਡੀ ਵੱਲ ਚਲਾ ਜਾਂਦਾ। ਹੁਣ ਜਦੋਂ ਤੋਂ ਸਾਰਾ ਕੁਝ ਦਿਖਾਇਆ ਜਾਂਦਾ ਉਹਦੇ ਕੈਮਰੇ ਦੇ ਵਿੱਚ, ਤਾਂ ਫਿਰ ਉਹ ਬੰਦੇ ਦਾ ਪਤਾ ਲੱਗਦਾ। ਫਿਰ ਪੁਲਿਸ ਉਹਦੀ ਜਾਂਚ ਪੜਤਾਲ ਕਰਦੀ ਹੈ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਦੀ ਹੈ। ਹੁਣ ਉੱਥੇ ਸਾਰੀ ਪੁਲਿਸ, ਥਾਣਾ ਇੰਚਾਰਜ ਗੁਰਸਾਹਿਬ ਸਿੰਘ ਤੇ ਡੀਐਸਪੀ ਦੇਵਦੱਤ ਸ਼ਰਮਾ ਪੂਰੀ ਆਪਣੀ ਪੁਲਿਸ ਬਲ ਦੇ ਨਾਲ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਹਰ ਜਗ੍ਹਾ ਲੱਭਿਆ ਜਾਂਦਾ। ਪੁਲਿਸ ਨੂੰ ਫਿਰ ਕਾਮਯਾਬੀ ਮਿਲਦੀ ਹੈ ਤਾਂ ਪੁਲਿਸ ਉਹ ਬੰਦੇ ਤੱਕ ਪਹੁੰਚਦੀ ਹੈ, ਉਹਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ। ਗ੍ਰਿਫਤਾਰ ਕਰਕੇ ਉਹਨੂੰ ਥਾਣੇ ਲਿਆਂਦਾ ਜਾਂਦਾ, ਉਹ ਤੋਂ ਪੁੱਛਗਿੱਛ ਹੁੰਦੀ ਹੈ। ਪੁਲਿਸ ਆਪਣੇ ਹਿਸਾਬ ਨਾਲ ਵੀ ਪੁੱਛਗਿੱਛ ਕਰਦੀ ਹੈ, ਪਰ ਉਸ ਸਮੇਂ ਉਹ ਬੰਦਾ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਹੁੰਦਾ ਹੈ। ਪੁਲਿਸ ਨੂੰ ਕੋਈ ਵੀ ਜਾਣਕਾਰੀ ਨਹੀਂ ਮਿਲਦੀ। ਰਾਤ ਬਹੁਤ ਹੋ ਚੁੱਕੀ ਸੀ। ਉਹ ਕਈ ਜਣਿਆਂ ਦੇ ਨਾਮ ਲੈਂਦਾ ਹੈ, ਇੱਕ ਔਰਤ ਦਾ ਨਾਮ ਲਿਆ ਜਾਂਦਾ ਹੈ ਪਿੰਕੀ ਨਾਮ ਦੀ, ਫਿਰ ਦੀਪੂ ਦਾ ਨਾਮ ਲਿਆ ਜਾਂਦਾ ਹੈ। ਹੁਣ ਰਾਤ ਹੋ ਜਾਂਦੀ ਹੈ ਤਾਂ ਪੁਲਿਸ ਦਾ ਕਹਿਣਾ ਹੁੰਦਾ ਵੀ ਰਾਤ ਬਹੁਤ ਹੋ ਚੁੱਕੀ ਹੈ, ਦੂਜਾ ਨਸ਼ੇ ਦੇ ਵਿੱਚ ਹੈ, ਹੁਣ ਇਹਦਾ ਅਸੀਂ ਕਰ ਕੀ ਸਕਦੇ ਹਾਂ, ਤੇ ਤੋਂ ਸਵੇਰੇ ਦੇਖਿਆ ਜਾਏਗਾ। ਪਰ ਜਿਹੜਾ ਪਿਓ ਹੁੰਦਾ ਮੋਨੂ, ਉਹਦੀਆਂ ਅੱਖਾਂ ਦੇ ਵਿੱਚ ਨੀਂਦ ਨਹੀਂ ਹੁੰਦੀ, ਮਾਂ ਦੀਆਂ ਅੱਖਾਂ ਦੇ ਵਿੱਚ ਨੀਂਦ ਨਹੀਂ ਹੁੰਦੀ। ਇੱਕ ਮਾਂ-ਬਾਪ ਜਿਹਦਾ 5 ਸਾਲ ਦਾ ਬੱਚਾ ਗਾਇਬ ਹੋਇਆ ਸੀ, ਉਹ ਰਾਤ ਨੂੰ ਕਿਵੇਂ ਸੌਂ ਸਕਦਾ ਸੀ? ਉਹ ਸਾਰੀ ਰਾਤ ਲੱਭਦਾ ਰਹਿੰਦਾ ਗਲੀਆਂ ਦੇ ਵਿੱਚ, ਰੇਲਵੇ ਸਟੇਸ਼ਨ, ਬੱਸ ਸਟੈਂਡ, ਹਰ ਜਗ੍ਹਾ ਲੱਭਿਆ ਜਾਂਦਾ, ਪਰ ਉਹਨਾਂ ਦੇ 5 ਸਾਲ ਦੇ ਬੇਟੇ ਹਰਵੀਰ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਸਵੇਰੇ ਸਵੇਰੇ ਪੁਲਿਸ ਫਿਰ ਐਕਟਿਵ ਹੁੰਦੀ ਹੈ, ਹਰ ਜਗ੍ਹਾ ਲੱਭਿਆ ਜਾਂਦਾ, ਮੰਡੀ ਦੇ ਵਿੱਚ ਪਹੁੰਚਦੇ ਨੇ। ਉਹਨਾਂ ਤੋਂ ਪਹਿਲਾਂ ਮੋਨੂ ਵੀ ਪਹੁੰਚਦਾ। ਜਦੋਂ ਉੱਥੋਂ ਪੁੱਛਿਆ ਜਾਂਦਾ ਫੋਟੋ ਦਿਖਾ ਕੇ ਵੀ ਇਹ ਬੱਚੇ ਨੂੰ ਕਿਸੇ ਨੇ ਦੇਖਿਆ ਹੋਵੇ, ਕਿਸੇ ਦੇ ਵੱਲੋਂ ਵੀ ਕਿਹਾ ਜਾਂਦਾ ਵੀ ਅਸੀਂ ਇਹਨੂੰ ਨਹੀਂ ਵੇਖਿਆ। ਇੱਕ ਦੁਕਾਨ ਤੇ ਪਹੁੰਚਦਾ ਜਿਹਦੇ ਕੋਲ ਕੁਰਕੁਰੇ ਵਗੈਰਾ ਤੇ ਹੋਰ ਇਹੋ ਜਿਹਾ ਸਮਾਨ ਹੁੰਦਾ, ਉਹਦੇ ਕੋਲ ਜਦੋਂ ਪਹੁੰਚਦਾ ਉਹਦਾ ਵੀ ਕਹਿਣਾ ਹੁੰਦਾ ਵੀ ਮੈਂ ਨਹੀਂ ਦੇਖਿਆ। ਜਦੋਂ ਦੁਕਾਨਦਾਰਾਂ ਨੂੰ ਤਾਂ ਕਿਹਾ ਜਾਂਦਾ ਵੀ ਸੀਸੀਟੀਵੀ ਕੈਮਰੇ ਅਸੀਂ ਚੈੱਕ ਕਰਨੇ ਨੇ ਤੇ ਤੁਸੀਂ ਚੈੱਕ ਕਰਾ ਦਿਓ, ਮੇਰਾ ਬੇਟਾ ਗਾਇਬ ਹੋਇਆ। ਪਰ ਇੱਥੇ ਸਭ ਦੀ ਇਨਸਾਨੀਅਤ ਕਹਿ ਲਓ ਵੀ ਇੱਕ ਤਰ੍ਹਾਂ ਨਾਲ ਖਤਮ ਹੋ ਜਾਂਦੀ ਹੈ। ਕੋਈ ਵੀ ਬੰਦਾ ਆਪਣਾ ਸੀਸੀਟੀਵੀ ਚੈੱਕ ਕਰਾਉਣ ਵਾਸਤੇ ਤਿਆਰ ਨਹੀਂ ਹੁੰਦਾ। ਕਿਸੇ ਵੱਲੋਂ ਕਿਹਾ ਜਾਂਦਾ ਵੀ ਇਹ ਕੰਮ ਨਹੀਂ ਕਰਦਾ, ਕਿਸੇ ਦਾ ਕਿਹਾ ਜਾਂਦਾ ਮਾਊਸ ਨਹੀਂ ਠੀਕ, ਕਿਸੇ ਕੋਲ ਆਈਡੀ ਨਹੀਂ, ਕਿਸੇ ਕੋਲ ਕੁਝ ਨਹੀਂ। ਫਿਰ ਉਸ ਸਮੇਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਤਾਂ ਪੁਲਿਸ ਡੀਐਸਪੀ ਸਾਹਿਬ, ਥਾਣਾ ਇੰਚਾਰਜ, ਪੂਰੀ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ, ਫਿਰ ਸੀਸੀਟੀਵੀ ਜਦੋਂ ਚੈੱਕ ਕੀਤੇ ਜਾਂਦੇ ਨੇ, ਫਿਰ ਉਹ ਬੰਦਾ ਉਸੇ ਮੰਡੀ ਚੋਂ ਸਾਈਡ ਤੇ ਨਿਕਲਦਾ ਦਿਖਦਾ ਇੱਕ ਗਲੀ ਦੇ ਵਿੱਚ। ਅੱਗੇ ਜਾ ਕੇ ਹੁਣ ਕੋਈ ਪਤਾ ਨਹੀਂ ਲੱਗਦਾ। ਫਿਰ ਪੁਲਿਸ ਅੱਗੇ ਲੱਭਦੀ ਹੈ, ਕਿਉਂਕਿ ਪੂਰੀ ਹੁਣ ਪੁਲਿਸ ਫਿਰ ਉੱਥੇ ਇਕੱਠੀ ਹੋ ਚੁੱਕੀ ਸਵੇਰੇ ਸਵੇਰੇ। ਤੇ ਪੁਲਿਸ ਜਦੋਂ ਆਲੇ ਦੁਆਲੇ ਗਲੀਆਂ 'ਚ, ਫਿਰ ਅੱਗੇ ਗਲੀ ਤੋਂ ਅੱਗੇ ਇੱਕ ਸੜਕ ਲੱਗਦੀ ਹੈ, ਸੜਕ ਦੇ ਨੇੜੇ ਹੀ ਸ਼ਮਸ਼ਾਨ ਘਾਟ ਹੁੰਦਾ। ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਿਆ ਜਾਂਦਾ ਤਾਂ ਉੱਥੇ ਪੁਲਿਸ ਨੂੰ 5 ਸਾਲ ਦੇ ਹਰਬੀਰ ਦੀ ਲਾਸ਼ ਮਿਲਦੀ ਹੈ, ਜਿਹੜੀ ਕਿ ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਹੁੰਦੀ ਹੈ। ਉਹਦੀ ਕੈਪਰੀ ਉਹਦੇ ਗਲ ਦੇ ਵਿੱਚ ਪਈ ਹੁੰਦੀ ਹੈ। ਦੇਖਣ ਤੇ ਪਤਾ ਲੱਗਦਾ ਵੀ ਇਹਦਾ ਗਲ ਘੁੱਟ ਕੇ ਕਤਲ ਕੀਤਾ ਗਿਆ ਤੇ ਉਹਦੇ ਕੋਈ ਵਜਨੀ ਚੀਜ਼ ਵੀ ਸਿਰ 'ਚ ਮਾਰੀ ਗਈ ਸੀ। ਬਹੁਤ ਬੁਰੀ ਕੰਡੀਸ਼ਨ ਦੇ ਵਿੱਚ ਹੁੰਦੀ ਹੈ। ਪਰ ਲਾਸ਼ ਨੂੰ ਲੈ ਕੇ ਫਿਰ ਪੁਲਿਸ ਪ੍ਰਸ਼ਾਸਨ ਜਿਹੜਾ ਹੁੰਦਾ ਮੋਰਚਰੀ 'ਚ ਪਹੁੰਚਦੇ। ਘਰ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਹੈ, ਕਿਉਂਕਿ ਹਜੇ ਤੱਕ ਉਹਨਾਂ ਨੂੰ ਉਮੀਦ ਸੀ ਵੀ ਉਹਨਾਂ ਦਾ ਬੱਚਾ ਹੋ ਸਕਦਾ ਕਿਤੇ ਜਿਉਂਦਾ ਮਿਲੇ, ਕਿਉਂਕਿ ਜਿਹੜਾ ਬੰਦਾ ਲੈ ਕੇ ਗਿਆ ਸੀ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ।
ਪਰ ਲਾਸ਼ ਦਾ ਪਤਾ ਲੱਗਦਾ ਤਾਂ ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ, ਜਿਹਦਾ ਹੁਣ ਇੱਕ 5 ਸਾਲ ਦਾ ਛੋਟਾ ਜਿਹਾ ਮਾਸੂਮ ਬੱਚਾ, ਜਿਹੜਾ ਹਜੇ ਤੋਤਲਾ ਬੋਲਦਾ ਸੀ, ਸਾਫ਼ ਬੋਲਣ ਵੀ ਨਹੀਂ ਸੀ ਲੱਗਿਆ, ਉਹਦੀ ਲਾਸ਼ ਮਿਲੀ ਹੈ। ਪੋਸਟਮਾਰਟਮ ਹੁੰਦਾ ਹੈ। ਉਦੋਂ ਤੱਕ ਕਈ ਜਥੇਬੰਦੀਆਂ, ਕਈ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚ ਜਾਂਦੀਆਂ ਨੇ, ਇਕੱਠ ਹੋ ਜਾਂਦਾ ਹੈ ਤੇ ਉਹ ਬੰਦਾ ਜਿਹੜਾ ਹੁੰਦਾ, ਜਿਹੜਾ ਲੈ ਕੇ ਗਿਆ ਸੀ, ਉਹ ਪ੍ਰਵਾਸੀ ਹੁੰਦਾ। ਉਹਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਦੂਜਿਆਂ ਦੇ ਖਿਲਾਫ ਵੀ, ਕਿਉਂਕਿ ਬਹੁਤੇ ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਕਰਦਾ ਹੀ ਨਹੀਂ। ਜਿੰਨੇ ਪੈਸਿਆਂ ਦੇ ਵਿੱਚ ਵੀ ਕੋਈ ਰੱਖਦਾ ਹੈ, ਘੱਟ ਪੈਸਿਆਂ ਦੇ ਵਿੱਚ ਵੀ, ਕੋਈ ਪੁੱਛਦਾ ਹੀ ਨਹੀਂ ਉਹਦਾ ਨਾਮ ਕੀ ਹੈ, ਉਹ ਕਿੱਥੋਂ ਦਾ, ਕੋਈ ਉਹਦਾ ਆਈਡੀ ਪ੍ਰੂਫ ਨਹੀਂ ਲਿਆ ਜਾਂਦਾ। ਜੇ ਉਹਨੇ ਆ ਕੇ ਦੱਸਤਾ ਉਹਦਾ ਨਾਮ ਰਾਜੂ ਹੈ, ਹਾਂ ਜੀ ਰਾਜੂ ਹੈ, ਰਾਜੂ 2 ਸਾਲ ਲਾਏ, 6 ਮਹੀਨੇ ਲਾਏ, ਉਦੋਂ ਬਾਅਦ ਉਹ ਕੋਈ ਕਾਂਡ ਕਰਕੇ ਚਲਾ ਜਾਂਦਾ ਤੇ ਕਿਸੇ ਨੂੰ ਉਹਦਾ ਪਤਾ ਹੀ ਨਹੀਂ ਹੁੰਦਾ ਵੀ ਉਹ ਵਾਸਤਵ 'ਚ ਰਾਜੂ ਸੀ ਜਾਂ ਕੋਈ ਹੋਰ ਸੀ, ਉਹਦਾ ਕੋਈ ਆਈਡੀ ਪ੍ਰੂਫ ਹੀ ਨਹੀਂ ਹੁੰਦਾ। ਇਹ ਦੁਕਾਨਦਾਰਾਂ ਤੇ ਵੀ ਲਾਗੂ ਹੋਣੀ ਚਾਹੀਦੀ ਵੀ ਘੱਟੋ ਘੱਟ ਉਹਦਾ ਆਈਡੀ ਪ੍ਰੂਫ ਤਾਂ ਤੁਹਾਡੇ ਕੋਲ ਹੋਵੇ, ਪਤਾ ਤਾਂ ਹੋਵੇ ਅਸਲ ਦੇ ਵਿੱਚ ਉਹਦਾ ਨਾਮ ਕੀ ਹੈ, ਉਹ ਕਿੱਥੋਂ ਦਾ ਰਹਿਣ ਵਾਲਾ। ਪਰ ਪੁਲਿਸ ਨੇ ਅਪਰਾਧੀ ਨੂੰ ਇਸ ਵਾਰ ਫੜ ਲਿਆ ਸੀ। ਫਿਰ ਜਥੇਬੰਦੀਆਂ ਵੱਲੋਂ ਵੀ ਜਿਹੜਾ ਪਰਿਵਾਰ ਦੇ ਨਾਲ ਅਫਸੋਸ ਵੀ ਜ਼ਾਹਿਰ ਕੀਤਾ ਜਾਂਦਾ ਤੇ ਮੋਰਚਾ ਵੀ ਖੋਲ੍ਹਿਆ ਜਾਂਦਾ ਪ੍ਰਵਾਸੀਆਂ ਦੇ ਖਿਲਾਫ। ਹਾਲਾਂਕਿ ਹਰੇਕ ਪ੍ਰਵਾਸੀ ਜਿਹੜਾ ਉਹ ਮਾੜਾ ਨਹੀਂ, ਪਰ ਜਿਹੜੇ ਸ਼ਰਾਰਤੀ ਤੱਤਵ ਨੇ ਉਹਨਾਂ ਦਾ ਵੀ ਉਹਨਾਂ ਦੇ ਵਿੱਚ ਪਤਾ ਨਹੀਂ ਲੱਗਦਾ, ਕਿਉਂਕਿ ਵੈਰੀਫਿਕੇਸ਼ਨ ਹੀ ਨਹੀਂ ਹੁੰਦੀ। ਪੁਲਿਸ ਵੱਲੋਂ ਉਸ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ ਤੇ ਉਹ 5 ਸਾਲ ਦੇ ਮਾਸੂਮ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਉਹਨਾਂ ਦੇ ਜੱਦੀ ਪਿੰਡ ਫਗਵਾੜੇ ਦੇ ਕੋਲ ਭਾਨੋਕੀ ਪਿੰਡ ਦੇ ਵਿੱਚ। ਪਰ ਜਿਹੜੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਸੀ ਲੋਕ ਤੇ ਜਥੇਬੰਦੀਆਂ, ਉਹ ਪੂਰੇ ਪਰਿਵਾਰ ਦੇ ਨਾਲ ਹੁੰਦੇ ਨੇ, ਇਕਜੁੱਟ ਹੁੰਦੇ ਨੇ। ਉਹਨਾਂ ਵੱਲੋਂ ਦੂਜੇ ਦਿਨ ਮੰਡੀ ਵੀ ਨਹੀਂ ਖੁੱਲਣ ਦਿੱਤੀ ਜਾਂਦੀ। ਹੁਣ ਇੱਛਾ ਜਿਹੜੀ ਹੁੰਦੀ ਹੈ ਪਰਿਵਾਰ ਦੀ, ਉਹਨਾਂ ਦਾ ਕਹਿਣਾ ਸੀ ਵੀ ਇਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਵੇਂ ਸਾਡੇ ਛੋਟੇ ਜਿਹੇ ਬੱਚੇ ਨੂੰ ਮਾਰਿਆ ਉਸੇ ਤਰੀਕੇ ਦੀ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਪਿਓ ਦਾ ਕਹਿਣਾ ਹੈ ਵੀ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਮਿਲੀ ਹੈ, ਜਾਂ ਤਾਂ ਕੋਈ ਜਾਦੂ ਟੋਣੇ ਜੰਤਰ ਤੰਤਰ ਦਾ ਕੋਈ ਇਹਨਾਂ ਨੇ ਕਿਰਿਆ ਇੱਥੇ ਕੀਤੀ ਹੈ, ਉਸ ਤੋਂ ਬਾਅਦ ਇਹਨੂੰ ਮਾਰਿਆ, ਜਾਂ ਇਹਦੇ ਨਾਲ ਕੁਝ ਗਲਤ ਹੋਇਆ। ਇਹ ਤਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਆਏਗੀ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਤੇ ਉਸ ਤੋਂ ਬਾਅਦ ਜਿਹੜਾ ਬੰਦਾ ਫੜਿਆ ਉਹ ਜਦੋਂ ਕੁਝ ਦੱਸੇਗਾ ਫਿਰ ਪੁਲਿਸ ਨੂੰ ਪਤਾ ਲੱਗੇਗਾ। ਪਰ ਪੁਲਿਸ ਦਾ ਕਹਿਣਾ ਇਹ ਹੈ ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਮੋਨੂ ਜਿਹੜਾ ਬੱਚੇ ਦਾ ਪਿਤਾ ਸੀ, ਉਹਦਾ ਵੀ ਕਹਿਣਾ ਸੀ ਵੀ ਪੁਲਿਸ ਪ੍ਰਸ਼ਾਸਨ ਨੇ ਉਹਦਾ ਪੂਰਾ ਸਾਥ ਦਿੱਤਾ, ਉਹਨਾਂ ਨੇ ਆਪਣੀ ਪੂਰੀ ਵਾਹ ਲਾਈ ਹੈ ਹਜੇ ਤੱਕ। ਜਿਹੜੀ ਅਗਲੀ ਕਾਰਵਾਈ ਹੈ ਬਹੁਤ ਹੱਦ ਤੱਕ ਪੁਲਿਸ ਦੇ ਉੱਪਰ ਹੈ, ਕਿਵੇਂ ਦੀ ਉਹ ਰਿਪੋਰਟ ਪੇਸ਼ ਕਰਦੇ ਨੇ, ਸਬੂਤ ਇਕੱਠੇ ਕਰਕੇ ਜੇ ਉਹ ਚਾਹਣ ਤਾਂ ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲ ਵੀ ਸਕਦੀ ਹੈ। ਬਾਕੀ ਇਹ ਕੋਰਟ ਦੇ ਅੰਦਰ ਜਾ ਕੇ ਫੈਸਲਾ ਹੋਏਗਾ। ਇੱਕ ਛੋਟਾ ਜਿਹਾ ਬੱਚਾ ਜਿਹਦਾ ਕੋਈ ਕਸੂਰ ਨਹੀਂ ਸੀ, ਜਿਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਇੱਕ ਸ਼ਰਾਬੀ ਬੰਦੇ ਨੇ ਜਿਹੜਾ ਕਿ ਨਸ਼ੇ ਦਾ ਆਦੀ ਸੀ, ਉਹ ਛੋਟੇ ਜਿਹੇ ਬੱਚੇ ਨੂੰ ਮਾਰਿਆ ਬੜੀ ਬੇਰਹਿਮੀ ਦੇ ਨਾਲ। ਇੱਕ ਹੱਸਦਾ ਵਸਦਾ ਜਿਹੜਾ ਪਰਿਵਾਰ ਸੀ, ਜਿਹਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਹੇ ਸੀ, ਉਹਨਾਂ ਦਾ ਪੂਰੇ ਪਰਿਵਾਰ ਹੀ ਤਹਿਸ ਨਹਿਸ ਕਰਕੇ ਰੱਖਤਾ। ਉਹ ਮਜ਼ਦੂਰੀ ਕਰਦੇ ਸੀ, ਉਹਨਾਂ ਦਾ ਦਿਲ ਲੱਗਿਆ ਸੀ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਵਧੀਆ ਪੜ੍ਹਨ, ਪਰ ਜਿਹੜਾ ਘਰ ਦਾ ਚਿਰਾਗ ਸੀ ਉਹੀ ਬੁਝ ਗਿਆ।
ਇੱਕ ਬੇਵਕੂਫ ਬੰਦੇ ਦੇ ਕਾਰਨ। ਨਿਹੰਗ ਸਿੰਘ ਜਥੇਬੰਦੀਆਂ ਵੀ ਨਾਲ ਨੇ, ਹਜੇ ਤੱਕ ਜਿਹੜੇ ਲੋਕ ਨੇ ਉੱਥੋਂ ਦੇ ਉਹ ਵੀ ਨਾਲ ਨੇ। ਪਰ ਗੱਲ ਇਹ ਹੈ, ਇਹ ਜਿਹੜਾ ਮੋਰਚਾ ਲੰਬਾ ਚੱਲੇਗਾ ਤੇ ਜੇ ਲੋਕ ਲੰਬੇ ਸਮੇਂ ਤੱਕ ਇਹ ਮੋਰਚਾ ਨਾ ਬੰਦ ਹੋਣ ਦੇਣ ਤਾਂ ਹੀ ਇਨਸਾਫ ਮਿਲ ਸਕਦਾ। ਜੇ ਇੱਕ ਨੂੰ ਇਨਸਾਫ ਮਿਲੇਗਾ ਤਾਂ ਕਈਆਂ ਨੂੰ ਅੱਗੇ ਇਹ ਵੀ ਕੰਨ ਹੋਣਗੇ ਵੀ ਜੇ ਕੋਈ ਮਾੜਾ ਕੰਮ ਕੀਤਾ ਜਾਏਗਾ ਤਾਂ ਉਹਦੀ ਸਜ਼ਾ ਵੀ ਮਿਲੇਗੀ। ਜੇ ਇਸ ਵਾਰ ਅਪਰਾਧੀ ਬਚਦਾ ਤੇ ਫਿਰ ਜਿਹੜੇ ਇਹੋ ਜਿਹੀ ਪ੍ਰਵਿਰਤੀ ਦੇ ਲੋਕ ਨੇ ਉਹਨਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਨੇ ਵੀ ਉਹਦਾ ਕੁਝ ਨਹੀਂ ਵਿਗੜਿਆ ਤੇ ਸਾਡਾ ਵੀ ਕੁਝ ਨਹੀਂ ਵਿਗੜਨਾ। ਇਸ ਕੇਸ ਦੇ ਵਿੱਚ ਇੱਕ 5 ਸਾਲ ਦਾ ਮਾਸੂਮ ਜਿਹੜਾ ਗਿਆ, ਉਹਦਾ ਜਿਹਦਾ ਕਤਲ ਹੋਇਆ, ਜਿੰਨੇ ਵੀ ਕੀਤਾ ਉਹਨੂੰ ਉਹਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਛੋਟਾ ਜਿਹਾ ਹਰਵੀਰ ਜਿਹੜਾ ਆਪਣੀ ਭੈਣ ਦੇ ਨਾਲ ਰੋਜ਼ ਗੁਰਦੁਆਰੇ ਜਾਂਦਾ ਸੀ ਤੇ ਉੱਥੋਂ ਉਹਦੇ ਹੱਥ ਲੱਗਦਾ ਤੇ ਦੁਨੀਆ ਤੋਂ ਹੀ ਚਲਾ ਗਿਆ। ਮਾਂ-ਬਾਪ ਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਬੱਚਾ ਚਲਾ ਗਿਆ। ਹੁਣ ਉਮੀਦ ਇਹੀ ਕਰਦੇ ਹਾਂ ਵੀ ਪਰਿਵਾਰ ਨੂੰ ਇਨਸਾਫ ਮਿਲੇਗਾ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।